ਭਾਰਤੀ ਟੈਨਿਸ ਖਿਡਾਰਨ Sania Mirza ਤੇ ਪਾਕਿਸਤਾਨੀ ਕ੍ਰਿਕਟਰ ਸ਼ੋਇਬ ਮਲਿਕ ਆਪਣੇ ਤਲਾਕ ਨੂੰ ਲੈ ਕੇ ਕਿੰਨੀ ਦੇਰ ਤੋਂ ਚਰਚਾ 'ਚ ਸਨ। ਅਜੇ ਉਹਨਾਂ ਦੇ ਵੱਖ ਹੋਣ ਬਾਰੇ ਕੋਈ ਅਫੀਸ਼ੀਅਲ ਜਾਣਕਾਰੀ ਨਹੀਂ ਸੀ ਕਿ ਬੀਤੇ ਦਿਨ ਸ਼ੋਇਬ ਮਲਿਕ ਨੇ ਸਨਾ ਜਾਵੇਦ ਨਾਲ ਆਪਣੇ ਵਿਆਹ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ। ਸ਼ੋਇਬ ਮਲਿਕ ਦਾ ਪਾਕਿਸਤਾਨੀ ਅਦਾਕਾਰਾ ਸਨਾ ਜਾਵੇਦ ਨਾਲ ਤੀਜਾ ਵਿਆਹ ਹੈ। ਇਸ ਤੋਂ ਬਾਅਦ ਅੱਜ Sania Mirza ਦੇ ਪਰਿਵਾਰ ਵੱਲੋਂ ਇੱਕ ਬਿਆਨ ਸਾਂਝਾ ਕਰਕੇ ਸ਼ੋਇਬ ਅਤੇ ਸਾਨੀਆ ਦੇ ਤਲਾਕ ਦੀ ਪੁਸ਼ਟੀ ਕੀਤੀ ਗਈ ਹੈ। Sania Mirza ਦੀ ਮਾਂ ਨਸੀਮਾ ਮਿਰਜ਼ਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਮਿਰਜ਼ਾ ਪਰਿਵਾਰ ਅਤੇ ਟੀਮ ਸਾਨੀਆ ਦੀ ਤਰਫੋਂ ਇੱਕ ਬਿਆਨ ਜਾਰੀ ਕੀਤਾ। ਇਸ ਬਿਆਨ 'ਚ ਕਿਹਾ ਗਿਆ ਹੈ ਕਿ ਸਾਨੀਆ ਨੇ ਹਮੇਸ਼ਾ ਆਪਣੇ ਨਿੱਜੀ ਜ਼ਿੰਦਗੀ ਨੂੰ ਲੋਕਾਂ ਦੀਆਂ ਨਜ਼ਰਾਂ ਤੋਂ ਦੂਰ ਰੱਖਿਆ ਹੈ, ਪਰ ਅੱਜ ਉਸ ਲਈ ਇਹ ਦੱਸਣਾ ਜ਼ਰੂਰੀ ਹੋ ਗਿਆ ਹੈ ਕਿ ਉਸ ਦਾ ਅਤੇ ਸ਼ੋਇਬ ਦਾ ਕੁਝ ਮਹੀਨੇ ਪਹਿਲਾਂ ਤਲਾਕ ਹੋਇਆ ਹੈ। ਉਹ ਸ਼ੋਇਬ ਨੂੰ ਉਸ ਦੇ ਨਵੇਂ ਸਫ਼ਰ ਲਈ ਸ਼ੁਭਕਾਮਨਾਵਾਂ ਦਿੰਦੇ ਹਨ। ਬਿਆਨ 'ਚ ਅੱਗੇ ਕਿਹਾ ਗਿਆ ਕਿ ਸਾਨੀਆ ਦੇ ਜੀਵਨ ਦੇ ਇਸ ਸੰਵੇਦਨਸ਼ੀਲ ਸਮੇਂ ਤੇ ਅਸੀਂ ਸਾਰੇ ਪ੍ਰਸ਼ੰਸਕਾਂ ਅਤੇ ਸ਼ੁਭਚਿੰਤਕਾਂ ਨੂੰ ਕਿਸੇ ਵੀ ਅਟਕਲਾਂ 'ਚ ਸ਼ਾਮਲ ਹੋਣ ਤੋਂ ਬਚਣ ਅਤੇ ਉਹਨਾਂ ਦੀ ਨਿੱਜਤਾ ਦਾ ਸਨਮਾਨ ਕਰਨ ਦੀ ਬੇਨਤੀ ਕਰਨਾ ਚਾਹੁੰਦੇ ਹਾਂ। 2022 ਤੋਂ ਹੀ ਸ਼ੋਇਬ ਅਤੇ ਸਾਨੀਆ ਦੇ ਰਿਸ਼ਤਿਆਂ 'ਚ ਦਰਾਰ ਦੀਆਂ ਖਬਰਾਂ ਆਈਆਂ ਸਨ ਅਤੇ ਪਿਛਲੇ 2 ਸਾਲਾਂ 'ਚ ਦੋਵਾਂ ਨੂੰ ਇਕੱਠੇ ਨਹੀਂ ਦੇਖਿਆ ਗਿਆ ਸੀ। ਸ਼ੋਇਬ ਅਤੇ ਸਾਨੀਆ ਦਾ ਇੱਕ 5 ਸਾਲ ਦਾ ਪੁੱਤ ਵੀ ਹੈ, ਜੋ ਸਾਨੀਆ ਦੇ ਨਾਲ ਰਹਿੰਦਾ ਹੈ। Sania Mirza ਅਤੇ ਸ਼ੋਇਬ ਮਲਿਕ ਦਾ ਵਿਆਹ 2010 ਵਿੱਚ ਹੋਇਆ ਸੀ। ਟੈਨਿਸ ਦੀ ਦੁਨੀਆ 'ਚ Sania Mirza ਇੱਕ ਬਿਹਤਰੀਨ ਖਿਡਾਰਨ ਵਜੋਂ ਜਾਣੀ ਜਾਂਦੀ ਹੈ। ਭਾਰਤ ਸਰਕਾਰ ਵੱਲੋਂ 2006 'ਚ ਸਾਨੀਆ ਨੂੰ ਪਦਮ ਭੂਸ਼ਣ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਸੀ। 2009 ਵਿੱਚ ਉਹਨਾਂ ਨੇ ਪਹਿਲਾ ਆਸਟ੍ਰੇਲੀਆਈ ਓਪਨ ਮਿਕਸਡ ਡਬਲਜ਼ ਟਾਈਟਲ ਜਿੱਤਿਆ। ਸਾਨੀਆ ਨੇ ਆਪਣੇ ਕਰੀਅਰ ਦੌਰਾਨ ਕਈ ਗ੍ਰੈਂਡ ਸਲੈਮਸ ਟਾਈਟਲ ਵੀ ਜਿੱਤੇ ਹਨ। ਏਸ਼ੀਅਨ ਗੇਮਸ 'ਚ Sania Mirza ਨੇ 8 ਤਗਮੇ ਜਿੱਤੇ। ਉਹਨਾਂ ਨੇ ਫਰਵਰੀ 2023 ਵਿੱਚ ਟੈਨਿਸ ਤੋਂ ਸੰਨਿਆਸ ਲੈ ਲਿਆ। ਉਹ WTA tour ਖਿਤਾਬ ਜਿੱਤਣ ਵਾਲੀਆਂ ਸਿਰਫ 2 ਭਾਰਤੀ ਬੀਬੀਆਂ ਵਿੱਚੋਂ ਇੱਕ ਹਨ। ਸ਼ੋਇਬ ਮਲਿਕ ਨੇ ਪਾਕਿਸਤਾਨ ਲਈ ਕਈ ਕ੍ਰਿਕਟ ਮੈਚ ਖੇਡੇ ਹਨ। 2007 ਵਿੱਚ ਉਹਨਾਂ ਨੂੰ ਪਾਕਿਸਤਾਨ ਕ੍ਰਿਕਟ ਟੀਮ ਦਾ ਕਪਤਾਨ ਬਣਾਇਆ ਗਿਆ ਸੀ। ਉਹਨਾਂ ਨੇ ਆਪਣਾ ਆਖਰੀ T20 cricket ਮੁਕਾਬਲਾ ਨਵੰਬਰ 2021 'ਚ ਖੇਡਿਆ ਸੀ। ਸ਼ਨੀਵਾਰ ਨੂੰ ਸ਼ੋਇਬ ਮਲਿਕ ਨੇ 28 ਸਾਲਾ ਸਨਾ ਜਾਵੇਦ ਨਾਲ ਨਿਕਾਹ ਦੀਆਂ ਤਸਵੀਰਾਂ ਜਾਰੀ ਕੀਤੀਆਂ। ਸਨਾ ਪਾਕਿਸਤਾਨ ਦੀਆਂ ਮਸ਼ਹੂਰ ਅਭਿਨੇਤਰੀਆਂ 'ਚੋਂ ਇੱਕ ਹੈ। ਉਹ ਕਈ ਪਾਕਿਸਤਾਨੀ ਨਾਟਕਾਂ ਤੇ ਗੀਤਾਂ 'ਚ ਕੰਮ ਕਰ ਚੁੱਕੇ ਹਨ। ਖਬਰਾਂ ਮੁਤਾਬਕ ਸਨਾ ਦਾ ਇਹ ਦੂਜਾ ਵਿਆਹ ਹੈ। ਉਹਨਾਂ ਦਾ ਪਹਿਲਾ ਵਿਆਹ 2020 'ਚ ਉਮਰ ਜਸਵਾਲ ਨਾਲ ਹੋਇਆ ਸੀ ਤੇ ਪਿਛਲੇ ਸਾਲ ਹੀ ਉਹ ਵੱਖ ਹੋ ਗਏ ਸਨ।